ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਹੋ ਲੱਗਦਾ ਪਿਆਰ ਮੇਰਾ ਜਾਊਗਾ। ਇਸ ਗਾਣੇ ਦਾ ਮਤਲਬ ਹੈ ਕਿ ਜ਼ਰੂਰੀ ਨਹੀਂ ਇੱਕ ਬੰਦਾ, ਇੱਕ ਇਨਸਾਨ ਸਿਰਫ ਆਪਣੇ ਲਾਈਫ ਪਾਰਟਨਰ ਨੂੰ ਪਿਆਰ ਕਰ ਸਕਦਾ, ਆਪਣੇ ਮਾਂ ਨੂੰ ਵੀ ਪਿਆਰ ਪਿਆਰ ਕਰ ਸਕਦਾ, ਉਹ ਆਪਣੀ ਭੈਣ ਨੂੰ, ਭਰਾ ਨੂੰ, ਕਿਸੇ ਨੂੰ ਵੀ ਪਿਆਰ ਕਰ ਸਕਦਾ ਹੈ, ਕਿਉਂਕਿ ਪਿਆਰ ਇੱਕ ਅਜਿਹਾ ਸ਼ਬਦ ਹੈ ਜੋ ਸਾਡੇ ਇਮੋਸ਼ਨਸ, ਜੋ ਸਾਡੀਆਂ ਫੀਲਿੰਗਸ ਨੇ, ਉਹ ਸਾਡੇ ਮਾਂ ਨਾਲ ਵੀ ਹੋ ਸਕਦੀਆਂ ਨੇ, ਭੈਣ ਭਰਾ ਨਾਲ ਵੀ ਹੋ ਸਕਦੀਆਂ ਨੇ, ਯਾਰ ਦੋਸਤ ਨਾਲ ਵੀ ਹੋ ਸਕਦੀਆਂ ਨੇ। ਸੋ ਇਹ ਗਾਣਾ ਤੁਸੀਂ ਆਪਣੇ ਕਿਸੇ ਨੂੰ ਵੀ ਡੈਡੀਕੇਟ ਕਰ ਸਕਦੇ ਹੋ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਹੋ ਲਾਬੀ ਵਿੱਚ ਬੈਠ ਕੇ ਹੈ ਸੁਪਨੇ ਸਜਾ ਲੈ ਮੈਂ, ਐ ਫੋਟੋਆਂ ਹੀ ਰਹਿੰਦੀਆਂ, ਆ ਫਰੇਮ ਵੀ ਬਣਾ ਲੈ ਮੈਂ। ਐ ਚੂੜੇ ਵਾਲੀ ਬਾਂਹ ਰੱਖੀ ਮੋਢੇ ਉੱਤੇ ਮੇਰੇ, ਉਹ ਹੱਥ ਤੇਰੇ ਲੱਕ ਤੇ ਟਿਕਾਊਂਗਾ। ਆ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਆ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਉਹ ਲੱਗਦਾ ਪਿਆਰ ਮੇਰਾ ਜਾਊਗਾ। ਤੁਸੀਂ ਸਭ ਤੋਂ ਜ਼ਿਆਦਾ ਰੌਲਾ ਪਾਇਆ, ਤੁਹਾਨੂੰ ਪਤਾ ਹੈ ਪਿਆਰ ਹੁੰਦਾ ਕੀ ਹੋਏ? ਹੈ ਸਕੂਲ ਜਾਂਦੇ ਹੁੰਦੇ ਆ? ਨਹੀਂ ਜਾਂਦੇ? ਜਾਂਦੇ। ਪਿਆਰ ਵਾਲੇ ਗਾਣੇ ਬਹੁਤ ਸੁਣਦੇ ਹੋ ਤੁਸੀਂ, ਹੈ? ਪੜ੍ਹਿਆ ਕਰੋ, ਪੜ੍ਹਿਆ ਕਰੋ। ਹਰ ਚੀਜ਼ ਦੀ ਉਮਰ ਹੁੰਦੀ ਹੈ, ਪੜ੍ਹਾਈ ਦੀ ਵੀ ਉਮਰ ਹੈ। ਹੁਣ ਅਸੀਂ ਯਾਦ ਕਰਦੇ ਹਾਂ ਕਿ ਯਾਰ ਸਾਡਾ ਸਕੂਲ ਟਾਈਮ ਕਿੰਨਾ ਪਿਆਰਾ ਹੁੰਦਾ ਸੀ, ਜਦੋਂ ਅਸੀਂ ਕਾਲਜ ਹੁੰਦੇ ਸੀ ਕਿੰਨਾ। ਉਹ ਟਾਈਮ ਮੁੜ ਕੇ ਨਹੀਂ ਆਉਂਦਾ ਵੀਰੇ, ਕਦੇ ਨਹੀਂ ਮੁੜ ਕੇ ਆਉਂਦਾ। ਤੁਸੀਂ ਹਰ ਚੀਜ਼ ਨੂੰ ਇੰਜੋਏ ਕਰਨਾ ਸਿੱਖੋ, ਆਪਣੀ ਸਟਰਗਲ ਨੂੰ, ਸਾਡੇ ਨਾਲ ਕੋਈ ਨੈਗੇਟਿਵ ਹੁੰਦਾ ਉਸ ਚੀਜ਼ ਨੂੰ ਵੀ, ਕਿਉਂਕਿ ਸ਼ਾਇਦ ਤੁਸੀਂ ਕਿਸੇ ਦੀ ਨੈਗੇਟਿਵਿਟੀ ਤੋਂ ਹੀ ਅੱਗੇ ਕੁਝ ਬਣੋ, ਇੰਸਪਾਇਰ ਹੋਵੋ। ਹਰ ਚੀਜ਼ ਨੂੰ ਸਹਿਣਾ ਸਿੱਖੋ। ਸੋ ਸਕੂਲ ਲਾਈਫ ਹੈ, ਇੰਜੋਏ ਕਰੋ। ਇਸ ਤੋਂ ਬਾਅਦ।